ਸੋਸ਼ਲ ਮੀਡੀਆ ਤੇ ਇੱਕ ਨਿਊਜ਼ੀਲੈਂਡ ਦੇ ਵਿੱਚ ਸਿੱਖ ਸੰਗਤ ਦੇ ਵੱਲੋਂ ਨਗਰ ਕੀਰਤਨ ਕੱਢਿਆ ਜਾਂਦਾ ਹੈ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸ਼ਰਧਾਲੂ ਸ਼ਾਮਲ ਹੁੰਦੇ ਆ। ਪਰ ਉਹਦੇ ਸਾਹਮਣੇ ਰਸਤੇ ਦੇ ਵਿੱਚ ਇੱਕ ਗੋਰੇ ਆਉਂਦੇ ਆ ਪੈਂਤੀ ਚਾਲੀ, ਜਿਹੜੇ ਆਪਣੇ ਆਪ ਨੂੰ ਨਿਊਜ਼ੀਲੈਂਡ ਦੇ ਨਿਵਾਸੀ ਦੱਸਦੇ ਆ। ਤਾਂ ਹੁਣ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਇਸ ਵੀਡੀਓ ਨੂੰ ਲੈ ਕੇ ਅਫਵਾਹਾਂ ਫੈਲ ਰਹੀਆਂ ਨੇ। ਸਾਰੀ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਆ। ਇਹ ਜਿਹੜੇ ਪੈਂਤੀ ਚਾਲੀ ਜਾਣੇ ਨੇ, ਨੌਜਵਾਨ ਨੇ, ਇਹਨਾਂ ਦਾ ਇੱਕ ਗਰੁੱਪ ਹੈ। ਇਹਨਾਂ ਨੇ ਇਕੱਲਾ ਸਿੱਖ ਧਰਮ ਦਾ ਵਿਰੋਧ ਹੀ ਨਹੀਂ ਕੀਤਾ, ਹਰ ਇੱਕ ਧਰਮ ਦਾ ਇਹ ਵਿਰੋਧ ਕਰਦੇ ਆ। ਕਿਉਂ ਕਰਦੇ ਆ? ਇਹਨਾਂ ਦਾ ਮੰਨਣਾ ਹੈ, ਇਹ ਕਹਿੰਦੇ ਆ ਕਿ ਨਿਊਜ਼ੀਲੈਂਡ ਹੈ ਜਿਹੜਾ ਸਾਡਾ, ਇੱਥੇ ਹੋਰ ਕੋਈ ਹੋਣਾ ਨਹੀਂ ਚਾਹੀਦਾ। ਇਹ ਨਗਰ ਕੀਰਤਨ ਜਿਹੜਾ ਕੱਢਿਆ ਗਿਆ ਸੀਗਾ ਗੁਰਦੁਆਰਾ ਨਾਨਕਸਰ ਠਾਠ ਈਸ਼ਰ ਦਰਬਾਰ ਦੇ ਵੱਲੋਂ, ਸ਼ਹੀਦੀ ਪੰਦਰਵਾੜੇ ਦੇ ਦਿਨ ਜਿਹੜੇ ਚੱਲ ਰਹੇ ਹੈ, ਇਸ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਗਿਆ ਸੀ। ਤੇ ਇਹ ਜਦੋਂ ਵਿਰੋਧ ਹੋਇਆ, ਉਦੋਂ ਨਗਰ ਕੀਰਤਨ ਹੈ ਜਿਹੜਾ ਉਹ ਵਾਪਸ ਆ ਰਿਹਾ ਸੀਗਾ, ਤਾਂ ਸਾਹਮਣੇ ਇਹ ਪੈਂਤੀ ਚਾਲੀ ਨੌਜਵਾਨ ਗੋਰੇ ਆ ਜਿਹੜੇ ਉਹ ਸਾਹਮਣੇ ਆ ਜਾਂਦੇ ਆ। ਇਹਨਾਂ ਨੇ ਬੈਨਰ ਲਾਇਆ ਹੋਇਆ ਕਿ ਨਿਊਜ਼ੀਲੈਂਡ ਸਾਡਾ ਹੈ, ਇੰਡੀਆ ਵਾਲੇ ਦਾ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਇੱਕ ਅਜੀਬ ਤਰੀਕੇ ਨਾਲ ਵਿਰੋਧ ਆ ਜਿਹੜਾ ਉਸ ਨਗਰ ਕੀਰਤਨ ਦਾ ਕੀਤਾ। ਤਾਂ ਇਸ ਨਗਰ ਕੀਰਤਨ ਦੇ ਚੱਲਦੇ ਉੱਥੋਂ ਦੇ ਪ੍ਰਸ਼ਾਸਨ ਨੇ ਸਾਰੇ ਸੁਚਾਰੂ ਪ੍ਰਬੰਧ ਹੈ ਜਿਹੜੇ ਕੀਤੇ ਹੋਏ ਸੀ। ਥਾਂ ਥਾਂ ਤੇ ਰੋਡ ਮੈਪ ਜਿਹੜਾ ਬਣਿਆ ਹੋਇਆ ਸੀ, ਪੁਲਿਸ ਕਰਮੀ ਵੀ ਜਿਹੜੇ ਮੌਜੂਦ ਰਹੇ ਸੀ। ਤਾਂ ਜਿਹੜਾ ਇਹਨਾਂ ਨੌਜਵਾਨਾਂ ਨੇ ਅਜੀਬ ਤਰ੍ਹਾਂ ਦਾ ਵਿਵਹਾਰ ਕੀਤਾ ਹੈ, ਕਿਤੇ ਉਹ ਜੀਭ ਕੱਢਦੇ ਹੈ, ਕਦੇ ਇਸ ਤਰ੍ਹਾਂ ਹੱਥ ਜਾ ਲਾਉਂਦੇ ਆ, ਕਦੇ ਇਸ ਤਰ੍ਹਾਂ ਮਾਰਦੇ ਆ, ਇਸ ਨੂੰ ਕਹਿੰਦੇ ਆ ਹਾਕਾ ਨਾਚ। ਹਾਕਾ ਨਾਚ ਕਰਕੇ ਉਹਨਾਂ ਨੇ ਇਸ ਵਿਸ਼ਾਲ ਨਗਰ ਕੀਰਤਨ ਦਾ ਵਿਰੋਧ ਕੀਤਾ, ਜਿਸ ਕਾਰਨ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਇਸ ਤੋਂ ਬਾਅਦ ਉੱਥੇ ਹੋਰ ਪੁਲਿਸ ਫੋਰਸ ਹੈ ਜਿਹੜੀ ਬੁਲਾਈ ਜਾਂਦੀ ਹੈ, ਜੋ ਉੱਥੇ ਚੈਨ ਬਣਾਉਂਦੀ ਹੈ, ਤੇ ਇਸ ਤੋਂ ਬਾਅਦ ਨਗਰ ਕੀਰਤਨ ਹੈ ਜਿਹੜਾ ਲੰਘ ਜਾਂਦਾ ਹੈ। ਜੋ ਨਗਰ ਕੀਰਤਨ ਦੇ ਪੜਾਅ ਸੀਗੇ, ਰੋਡ ਮੈਪ ਸੀਗੇ, ਤਾਂ ਉਹਦੇ ਅਨੁਸਾਰ ਇਹ ਨਗਰ ਕੀਰਤਨ ਹੈ ਜਿਹੜਾ ਸਜਾਇਆ ਗਿਆ। ਸਾਰੀ ਸੰਗਤ ਉਸੇ ਤਰ੍ਹਾਂ ਹੀ ਨਾਲ ਸੀ। ਬਸ ਕੇਵਲ ਜਦੋਂ ਇਹ ਨਗਰ ਕੀਰਤਨ ਸਮਾਪਤ ਹੋਣ ਵਾਲਾ ਸੀ, ਥੋੜੀ ਹੀ ਦੂਰ ਤੇ ਇਹਨੇ ਨਗਰ ਕੀਰਤਨ ਨੇ ਸਮਾਪਤ ਹੋਣਾ ਸੀ, ਤਾਂ ਉਸ ਤੋਂ ਪਹਿਲਾਂ ਇਹ ਪੈਂਤੀ ਚਾਲੀ ਨੌਜਵਾਨ ਇਹ ਵਿਰੋਧ ਕਰਨ ਲੱਗ ਜਾਂਦੇ ਹੈ, ਹਾਕਾ ਨਾਚ ਕਰਨ ਲੱਗ ਜਾਂਦੇ ਹੈ, ਜਿਹਦੇ ਬਾਅਦ ਸਿੱਖ ਸੰਗਤ ਨੇ ਸਬਰ ਦਿਖਾਇਆ, ਕੋਈ ਕਿਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ, ਉਹ ਇੱਕਦਮ ਉੱਥੇ ਖੜ ਗਏ। ਇਸ ਤੋਂ ਬਾਅਦ ਉੱਥੋਂ ਦਾ ਪੁਲਿਸ ਪ੍ਰਸ਼ਾਸਨ ਆਉਂਦਾ, ਰਸਤਾ ਸਾਫ਼ ਕਰਾਉਂਦਾ। ਤਾਂ ਕੋਈ ਵੀ ਉੱਥੇ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਜਿਹਦੇ ਨਾਲ ਦੋਨਾਂ ਧਿਰਾਂ ਦਾ ਨੁਕਸਾਨ ਹੋਵੇ ਜਾਂ ਕੋਈ ਸਿੱਖਾਂ ਦੇ ਅਕਸ ਤੇ ਗੱਲ ਆਵੇ। ਹੁਣ ਗੱਲ ਇੱਥੇ ਸੋਚਣ ਵਾਲੀ ਇਹ ਹੈ ਕਿ ਆਪਣੇ ਆਇਨ ਦਾ ਇੱਥੇ ਕੋਈ ਧੜਾ ਬਣਾ ਲੇ ਇਹ ਵੀਡੀਓ ਦਾ ਸਹਾਰਾ ਲੈ ਕੇ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੇਕ ਖਬਰਾਂ ਚੱਲਦੀਆਂ ਨੇ, ਲੋਕ ਫਾਇਦਾ ਉਠਾਉਣ ਨੂੰ ਫਿਰਦੇ ਰਹਿੰਦੇ ਆ। ਬਸ ਉੱਥੇ ਆਹ ਗੱਲ ਹੋਈ ਹੈ, ਇਹ ਪੈਂਤੀ ਚਾਲੀ ਜਣਿਆਂ ਦਾ ਗਰੁੱਪ ਇਹ ਕਹਿੰਦਾ ਹੈ ਵੀ ਨਿਊਜ਼ੀਲੈਂਡ ਸਾਡਾ ਹੈ, ਇਹ ਹਰ ਕਿਸੇ ਧਰਮ ਦਾ ਉੱਥੇ ਵਿਰੋਧ ਕਰਦਾ ਹੈ। ਉਹਨਾਂ ਨੇ ਇਕੱਲੇ ਸਿੱਖਾਂ ਦਾ ਨਹੀਂ ਕੀਤਾ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਪਤਾ ਹੈ, ਉੱਥੋਂ ਦੇ ਲੋਕਾਂ ਨੂੰ ਵੀ ਪਤਾ ਹੈ। ਪੁਲਿਸ ਪ੍ਰਸ਼ਾਸਨ ਆ ਕੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਖਦੇੜ ਦਿੰਦਾ ਹੈ, ਇੱਕ ਪਾਸੇ ਕਰ ਦਿੰਦਾ ਹੈ। ਜੋ ਵੀ ਉੱਥੇ ਸਿੱਖ ਧਰਮ ਹੈ ਜਾਂ ਕੋਈ ਹੋਰ ਧਰਮ ਹੈ, ਉਸ ਦਾ ਵਿਰੋਧ ਹੁੰਦਾ ਹੈ। ਤਾਂ ਇਹ ਵੀ ਸ਼ਾਂਤੀਪੂਰਵਕ ਨਗਰ ਕੀਰਤਨ ਜਿਹੜਾ ਸਜਾਇਆ ਗਿਆ। ਥੋੜੀ ਜਿਹੀ ਅੜਚਣ ਇਹਨਾਂ ਨੇ ਲਾਉਣ ਦੀ ਕੋਸ਼ਿਸ਼ ਕੀਤੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰਸ਼ਾਸਨ ਨੇ ਕੰਟਰੋਲ ਕਰ ਲਿਆ।